ਸਾਧ ਸੰਗਤ ਜੀ, ਬੇਨਤੀ ਹੈ, ਇਹ ਜਿਹੜੀ ਵੀ ਤੁਸੀਂ ਮਾਇਆ ਦੇ ਰਹੇ ਹੋ, ਇੱਥੇ ਗੁਰਦੁਆਰਾ ਸਾਹਿਬ ਦੀ ਜਿਹੜੀ ਰਜਿਸਟਰੀ ਕਰਾਉਣੀ ਹੈ ਥੋੜ੍ਹੇ ਦਿਨਾਂ ਬਾਅਦ ਵੀਰਾਂ ਨੇ, ਇੱਥੋਂ ਦੀ ਪ੍ਰਬੰਧਕ ਕਮੇਟੀ ਨੇ, ਇਹ ਸਾਰੀ ਸੇਵਾ ਉਹਦੇ ਵਿੱਚ ਪੈਣੀ ਹੈ। ਜਿਹੜੇ ਹੋਰ ਵੀ ਵੀਰ ਸੇਵਾ ਕਰਨੀ ਚਾਹਣ, ਤੁਸੀਂ ਜ਼ਰੂਰ ਕਰੋ। ਆ ਜਿਹੜੀ ਆ ਟੋਕਰੀ ਪਈ ਹੈ, ਇਹ ਸਾਰੀ ਸੇਵਾ ਤੁਸੀਂ ਰਜਿਸਟਰੀ ਕਰਾਉਣ ਵਿੱਚ ਆਪਣਾ ਯੋਗਦਾਨ ਪਾਓ। ਤੋ ਗੁਰੂ ਕਿਰਪਾ ਕਰੇ, ਕਿਉਂਕਿ ਇੱਦਾਂ ਦੀਆਂ ਸੰਸਥਾਵਾਂ ਸਾਨੂੰ ਵਿਦੇਸ਼ਾਂ 'ਚ ਚਾਹੀਦੀਆਂ ਨੇ, ਜਿੱਥੇ ਸਾਡੇ ਭੈਣ ਭਰਾ ਇਕੱਠੇ ਬੈਠ ਕੇ ਗੁਰੂ ਦੇ ਸ਼ਬਦ ਨਾਲ ਜੁੜ ਸਕਣ, ਗੁਰੂ ਦੀ ਵਿਚਾਰ ਨਾਲ ਜੁੜ ਸਕਣ, ਵਹਿਮਾਂ ਭਰਮਾਂ ਪਖੰਡਾਂ ਚੋਂ ਨਿਕਲੀਏ, ਆਪਣੀਆਂ ਆਪਣੀਆਂ ਸੰਸਥਾਵਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖਲੋਈਏ, ਤਾਂ ਕਿ ਆਉਣ ਵਾਲੇ ਭੈਣ ਭਰਾ, ਕਿਉਂਕਿ ਵਿਦੇਸ਼ਾਂ ਜਿਹੜੇ ਗੁਰਦੁਆਰੇ ਨੇ, ਜਿਹੜੇ ਲੋੜਵੰਦ ਪਰਿਵਾਰ ਆ ਰਹੇ ਨੇ, ਜਿਹੜੇ ਨੌਜਵਾਨ ਆਉਂਦੇ ਨੇ ਨਵੇਂ, ਉਹਨਾਂ ਨੂੰ ਸਾਂਭਣ ਵਿੱਚ ਵੀ ਆਪਣੀ ਸੇਵਾ ਨਿਭਾਉਂਦੇ ਨੇ। ਬਹੁਤ ਗੁਰਦੁਆਰੇ ਜਿਨ੍ਹਾਂ 'ਚ ਸਾਡੇ ਨੌਜਵਾਨ ਆਣ ਕੇ ਰਹਿ ਰਹੇ ਨੇ, ਕਈ ਪਰਿਵਾਰ ਆਣ ਕੇ ਪ੍ਰਸ਼ਾਦਾ ਛਕਦੇ ਨੇ। ਤੋ ਇਹ ਤਾਂ ਹੀ ਚੱਲਦੀਆਂ ਨੇ ਸੰਸਥਾਵਾਂ ਜੇ ਹਰ ਇੱਕ ਬੰਦਾ ਆਪਣੇ ਵੱਲੋਂ ਤਨ ਮਨ ਧਨ ਦੇ ਨਾਲ ਸਹਿਯੋਗ ਬਖਸ਼ਿਸ਼ ਕਰੇ। ਮਾਲਕ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ ਤੇ ਦੇਹ ਅਰੋਗਤਾ ਬਖਸ਼ਿਸ਼ ਕਰੇ। ਭੁੱਲਾਂ ਚੁੱਕਾਂ ਦੀ ਖਿਮਾ। ਇਥੋਂ ਦੇ ਗ੍ਰੰਥੀ ਸਾਹਿਬਾਨ, ਹੈੱਡ ਗ੍ਰੰਥੀ ਸਾਹਿਬਾਨ, ਸੇਵਾਦਾਰ, ਇਥੋਂ ਦੀਆਂ ਪ੍ਰਬੰਧਕ ਕਮੇਟੀਆਂ, ਮਾਲਕ ਸਭ ਨੂੰ ਚੜ੍ਹਦੀ ਕਲਾ ਕਰੇ। 15 ਕੁ ਤਰੀਕ ਤੱਕ ਸਮਾਗਮ ਇਟਲੀ ਵਿੱਚ ਹੈਗੇ ਨੇ, ਉਸ ਤੋਂ ਬਾਅਦ ਸਾਡੇ ਜਰਮਨ ਸਮਾਗਮ ਨੇ ਤੇ ਉਸ ਤੋਂ ਬਾਅਦ 2 ਕੁ ਦਿਨ ਦਾ ਸਮਾਗਮ ਸਾਡਾ ਸਪੇਨ ਹੈ, ਫਿਰ ਅਸੀਂ ਵਾਪਸ ਪੰਜਾਬ ਜਾਣਾ। ਮੇਰੀ ਬੇਨਤੀ ਹੈ, ਪੰਜਾਬ ਵਿੱਚ ਵੀ ਆਪਣੇ ਆਪਣੇ ਪਿੰਡਾਂ ਵਿੱਚ ਨਾ ਗੁਰਮਤਿ ਸਮਾਗਮਾਂ ਦੀ ਲਹਿਰ ਚਲਾਓ, ਤਾਂ ਕਿ ਪਿੰਡ ਵਿੱਚ ਛੋਟੇ ਪੱਧਰ ਤੇ ਭਾਵੇਂ ਸਮਾਗਮ ਹੋਵੇ, ਹੌਲੀ ਹੌਲੀ ਇਹ ਜਾਗ ਲਾਉਣੀ ਪੈਣੀ ਆਪਾਂ ਨੂੰ, ਤਾਂ ਕਿ ਆਪਾਂ ਲਹਿਰ ਖੜੀ ਕਰ ਦਈਏ। ਦੇਹਧਾਰੀ ਗੁਰੂ ਜਿਹੜਾ ਪਖੰਡ ਬਣਿਆ ਹੋਇਆ ਵਾ, ਉਹਨੂੰ ਤਾਂ ਹੀ ਬੰਨ ਪੈ ਸਕਦੀ ਆ, ਅਸੀਂ ਘਰ ਘਰ ਵਿੱਚ ਗੁਰਬਾਣੀ ਦੀ ਵਿਚਾਰ ਪਾ ਦਈਏ, ਸਹਿਜ ਪਾਠ ਘਰਾਂ 'ਚ ਆਰੰਭ ਹੋ ਜਾਣ, ਗੁਰੂ ਦੇ ਸਿਧਾਂਤ ਉੱਤੇ ਪਹਿਰਾ ਦਈਏ। ਭੁੱਲਾਂ ਚੁੱਕਾਂ ਦੀ ਖਿਮਾ। ਬੁਲੰਦ ਆਵਾਜ਼ ਫਤਿਹ ਬੁਲਾਓ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।